ਪਿਛਲੇ ਦਿਨੀਂ ਕਾਂਗਰਸ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਸੀਨੀਅਰ ਲੀਡਰ ਸੁਨੀਲ ਜਾਖੜ ਵੱਲੋਂ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਉੱਪਰ ਦਿੱਤੇ ਵਿਵਾਦਤ ਬਿਆਨਾਂ ਕਾਰਨ ਦਲਿਤ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਜਾਖੜ ਵਿਰੁੱਧ ਕਾਰਵਾਈ ਕਰਨ ਲਈ ਮੰਗ ਪੱਤਰ ਦਿੱਤੇ ਗਏ ਸਨ, ਪਰ ਪਰਚਾ ਦਰਜ ਨਾ ਹੋਣ ਕਾਰਨ ਮਿਤੀ 9/5/2022 ਦਿਨ ਸੋਮਵਾਰ ਨੂੰ ਸਰਕਟ ਹਾਊਸ ਲੁਧਿਆਣਾ ਵਿਖੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਵੱਲੋਂ ਇੱਕ ਮੀਟਿੰਗ ਰੱਖੀ ਗਈ। ਇਸ ਮੀਟਿੰਗ ਵਿੱਚ ਮੁੱਖ ਮਹਿਮਾਨ ਤੌਰ ਤੇ ਸਾਬਕਾ ਡੀਜੀਪੀ ਹਿਮਾਚਲ ਪ੍ਰਿਥਵੀ ਰਾਜ ਚੌਹਾਨ ਵੀ ਪਹੁੰਚੇ। ਇਸ ਮੌਕੇ ਤੇ ਗੱਲਬਾਤ ਕਰਦਿਆਂ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਪ੍ਰਧਾਨ ਜੱਸੀ ਤੱਲਣ ਨੇ ਰਾਸ਼ਟਰੀ ਐਸਸੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਵਿਜੇ ਸਾਂਪਲਾ ਤੋਂ ਜਾਖੜ ਵਿਰੁੱਧ ਕਾਰਵਾਈ ਦੀ ਮੰਗ ਕਰਦਿਆਂ ਉਹਨਾਂ ਨੇ ਕਿਹਾ ਕਿ ਜੇਕਰ 21/5/2022 ਤੱਕ ਪਰਚਾ ਦਰਜ ਨਾ ਕੀਤਾ ਤਾਂ ਸੰਤ ਸਮਾਜ ਅਤੇ ਸਮੂਹਿਕ ਜਥੇਬੰਦੀਆਂ ਨਾਲ ਸਾਂਝੀ ਮੀਟਿੰਗ ਕਰਕੇ ਪੰਜਾਬ ਬੰਦ ਅਤੇ ਰੇਲ ਬੰਦ ਦੀ ਤਰੀਕ ਦੱਸੀ ਜਾਵੇਗੀ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ।
ਅਕਾਲੀਆਂ 'ਚ ਦੇਖ ਲਈਏ, ਚਾਹੇ ਆਮ ਆਦਮੀ ਪਾਰਟੀ 'ਚ। ਹੁਣ ਦੇਖੋ, ਇਹਨਾਂ ਨੇ ਜ਼ਰੂਰ ਜਿਹੜੇ ਆ ਉਹਦੇ ਵਿੱਚੋਂ ਦੋ ਜਿਹੜੇ ਰਵਿਦਾਸੀਆ ਸਮਾਜ ਦੇ, ਦੋ ਵਾਲਮੀਕ ਸਮਾਜ ਦੇ ਜਿਹੜੇ ਅਹੁਦੇ ਦਿੱਤੇ ਆ, ਪਰ ਅੱਜ ਹਰੇਕ ਦਫ਼ਤਰਾਂ ਵਿੱਚ ਇਹਨਾਂ ਨੇ ਕਿਹਾ ਵੀ ਆਪਾਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੀ ਤਸਵੀਰ ਲਾਵਾਂਗੇ, ਪਰ ਉਹਨਾਂ ਦੇ ਸੰਵਿਧਾਨ ਨੂੰ ਜਿਹੜਾ ਉਹ ਫੋਲੋ ਕਰਨ ਦੀ ਕੋਸ਼ਿਸ਼ ਕੋਈ ਪਾਰਟੀ ਜਿਹੜੀ ਆ ਉਹ ਨਹੀਂ ਕਰ ਰਹੀ। ਇਸ ਦਾ ਕਾਰਨ ਵੀ ਇਹੀ ਆ ਵੀ ਜਿਹੜਾ ਅੱਜ ਸਾਡੇ ਸਤਿਕਾਰਯੋਗ ਜੋ ਸਾਬਕਾ ਡੀਜੀਪੀ ਸਾਹਿਬ ਆ ਹਿਮਾਚਲ ਤੋਂ ਪ੍ਰਿਥਵੀ ਰਾਜ ਚੌਹਾਨ ਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸੋ ਇਹ ਇਤਿਹਾਸ ਦੇ ਵਿੱਚ ਇਹ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣਾ ਵੀ ਇੰਨੇ ਵੱਡੇ ਰੈਂਕ ਤੋਂ ਉੱਪਰ ਆਪਣੇ ਸਮਾਜ ਦੇ ਵਿੱਚ ਬੈਠ ਕੇ ਆਪਣੇ ਸਮਾਜ ਦੀ ਜਿਹੜੀ ਗੱਲਾਂ ਕਰਨਾ ਨਾ ਬੜੀ ਔਖੀਆਂ, ਕਿਉਂਕਿ ਏਡੇ ਵੱਡੇ ਪਦ ਤੋਂ ਉੱਪਰ ਜਦੋਂ ਬੰਦਾ ਰਿਟਾਇਰ ਹੋ ਜਾਂਦਾ ਨਾ, ਅਗਲਾ ਸਮਝਦਾ ਵੀ ਮੈਂ ਆਪਣੇ ਘਰ ਦੇਖਾਂ, ਆਪਣੇ ਬੱਚੇ ਜਿਹੜੇ ਪਾਲਾਂ ਤੇ ਆਰਾਮ ਨਾਲ, ਠੀਕ ਆ ਵੀ ਮੈਂ ਡੀਜੀਪੀ ਰੈਂਕ ਆ, ਮੇਰੇ ਤੋਂ ਗਨਮੈਨ ਹੈਗੇ ਆ, ਸਰਕਾਰੀ ਕੋਠੀ ਆ ਵੀ ਆਰਾਮ ਨਾਲ ਆਪਾਂ। ਪਰ ਇਹਨਾਂ ਨੇ ਸਮਾਜ ਦਾ ਦਰਦ ਸਮਝਿਆ। ਪਰ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਸੁਨੀਲ ਜਾਖੜ ਆ, ਉਹਨੇ ਦੇਖ ਲਓ ਵੀ ਮਾਫੀ ਜਿਹੜਾ ਸਾਫ਼ ਲਫ਼ਜ਼ਾਂ ਵਿੱਚ ਨਹੀਂ ਮੰਗੀ। ਇੱਕ ਖੇਦ ਸ਼ਬਦ ਉਹਨੇ ਜਾਣ ਜਾਣ ਕੇ ਜਿਹੜਾ ਇੱਕ ਆਡੀਓ ਵੀ ਵਾਇਰਲ ਹੋਈ ਸੀਗੀ, ਜਿਸ ਵਿੱਚ ਜਦੋਂ ਅਸੀਂ ਧਰਨੇ ਦਾ ਅਨਾਉਂਸ ਕੀਤਾ ਤੇ ਸਾਡੇ ਲੋਕ ਜਿਹੜੇ ਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕੋਈ ਮੀਡੀਆ ਬੈਠੇ ਆ, ਸਾਡੇ ਜਿਹੜੇ ਲੋਕ ਆ, ਡੀਐਸਪੀ ਆ, ਐਸਐਸਪੀ ਆ, ਆਈਜੀ ਮੇਰੇ ਇਦਾਂ ਪਿੱਛੇ ਪੈ ਗਿਆ ਵੀ ਪਤਾ ਨਹੀਂ ਕਿੱਡਾ ਵੱਡਾ ਉਹ ਨੇਤਾ ਆ, ਕਿੱਡਾ ਕੁ ਵੱਡਾ ਸਮਾਜ ਦਾ ਜਿਹੜਾ ਉਹ ਨੁਮਾਇੰਦਾ ਵੀ ਆਪਾਂ ਨੂੰ ਬਚਾਉਣ ਦੀ ਸਾਰੇ ਕੋਸ਼ਿਸ਼ ਕਰ ਰਹੇ, ਪਰ ਆਪਾਂ ਨੂੰ ਛੱਡਿਆ ਨਹੀਂ। ਜਾਣ ਬੁੱਝ ਕੇ ਉਹਨੇ ਬਨਾਰਸ ਕਾਂਸ਼ੀ ਵਿੱਚ ਜਾ ਕੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਜਿਹੜੇ ਟਰਸਟੀ ਗਏ ਸੀ ਉੱਥੇ, ਉਹਨਾਂ ਨਾਲ ਵੀ ਬਹਿਸ ਹੋਈ, ਕਿਉਂਕਿ ਉਹਨਾਂ ਨੇ ਕਿਹਾ ਵੀ ਮੈਂ ਮਾਫੀ ਨਹੀਂ ਮੰਗਣੀ, ਮੈਂ ਤਾਂ ਰੂਟੀਨ ਦੇ ਵਿੱਚ ਮੱਥਾ ਟੇਕਣ ਆਇਆ ਤੇ ਮੱਥਾ ਟੇਕ ਕੇ ਵਾਪਸ ਚੱਲ ਜਾਣਾ। ਉਹ ਲੜ ਪਿਆ ਉਹਨਾਂ ਨਾਲ, ਕਹਿੰਦਾ ਵੀ ਜੇ ਨਹੀਂ ਮਾਫੀ ਮੰਗਣੀ ਤਾਂ ਠੀਕ ਹੈ, ਸਮਾਜ ਆਪ ਹੀ ਜਵਾਬ ਦਊਗਾ, ਪਰਚਾ ਕਰੂੰਗਾ। ਫਿਰ ਵੀ ਇਹਨੇ ਬੰਦੇ ਨੇ ਜਾਤ ਪਾਤ ਨੂੰ ਉੱਪਰ ਉਜਾਗਰ ਰੱਖਿਆ। ਇਹਨੇ ਖੇਦ ਜਿਹੜਾ ਲਫ਼ਜ਼ ਆ, ਉਹ ਇੱਕ ਦੁੱਖ ਪ੍ਰਗਟਾਵਾ ਹੁੰਦਾ। ਸੋ ਡੀਜੀਪੀ ਸਾਹਿਬ ਜੀ, ਕੋਈ ਉਹਨੇ ਮਾਫੀ ਨਹੀਂ ਮੰਗੀ। ਜਿਹੜਾ ਜਾਤ ਪਾਤ ਦਾ ਕੀੜਾ ਨਾ ਜੀ, ਉਹ ਉਹਨੇ ਕੱਢਿਆ ਨਹੀਂ ਹਾਲੇ ਤੱਕ। ਪਰ ਸਭ ਤੋਂ ਮਾੜਾ ਕੰਮ ਸਾਡੇ ਪੁਲਿਸ ਕਮਿਸ਼ਨਰ ਜਲੰਧਰ ਜੀ, ਜਿਹੜਾ ਇਸ 31 ਤਰੀਕ ਨੂੰ ਰਿਟਾਇਰ ਹੋ ਰਹੇ ਆ, ਉਹਨਾਂ ਨੇ ਜਿਹੜੀ ਇੱਕ ਚੈਨਲ ਦੇ ਉੱਪਰ ਦੱਸਤਾ ਵੀ ਅਸੀਂ ਕਲੀਨ ਚਿੱਟ ਦੇ ਦਿੱਤੀ ਇਹਨੂੰ।
ਦੇਖੋ, ਕਮਿਸ਼ਨਰ ਸਾਹਿਬ ਦੇ ਕੋਈ ਪਾਵਰ ਨਹੀਂ ਵੀ ਜਿਹੜਾ ਓਪਨਲੀ ਕਹਿ ਸਕਣ ਵੀ ਅਸੀਂ ਇਹਨੂੰ, ਇਹਦਾ ਕੋਈ ਆਫੈਂਸ ਨਹੀਂ ਬਣਦੀ। ਜਿਨ੍ਹਾਂ ਨੇ ਦਰਖਾਸਤਾਂ ਦਿੱਤੀਆਂ, ਉਹਦਾ ਆਧਾਰ ਨਹੀਂ। ਸਾਫ਼ ਲਫ਼ਜ਼ਾਂ ਵਿੱਚ ਸਾਡੇ ਸਮਾਜ ਨੂੰ ਉਹਨੇ ਨੀਚਾ ਦਿਖਾ ਲਿਆ। ਜਿੱਦਾਂ ਡੀਜੀਪੀ ਸਾਹਿਬ ਨੇ ਵੀ ਦੱਸਿਆ, ਏਜੰਡਾ ਇਹ ਜਿਹੜਾ ਆਪਾਂ ਪਰਚੇ ਕਰਾਉਣ ਦਾ ਪਰਚਾ, ਮੈਂ ਦੇਖੋ ਡੀਜੀਪੀ ਮੌਜੂਦਾ ਜਿਹੜੇ ਆ ਵੀਕੇ ਭਵਰਾ ਸਾਹਿਬ, ਉਹਨਾਂ ਨਾਲ ਪਤਾ ਨਹੀਂ ਕਿੰਨੀ ਵਾਰੀ ਗੱਲ ਹੋ ਗਈ। ਉਸ ਤੋਂ ਬਾਅਦ ਜਿਹੜੇ ਇੰਟੈਲੀਜੈਂਸ ਜਤਿੰਦਰ ਔਲਖ ਸਾਹਿਬ ਆ, ਉਹਨਾਂ ਨੂੰ ਵੀ ਕਿਹਾ, ਯਾਰ ਆਪਾਂ ਧਰਨੇ ਲਾਈ ਜਾਵਾਂਗੇ, ਵੀ ਪਰਚਾ ਕਰੋ, ਪਰ ਨਹੀਂ ਕੀਤਾ। ਹੋ ਜਾਂਦਾ ਨਾ, ਅਗਲਾ ਸਮਝਦਾ ਵੀ ਮੈਂ ਆਪਣੇ ਘਰ ਦੇਖਾਂ, ਆਪਣੇ ਬੱਚੇ ਜਿਹੜੇ ਪਾਲਾਂ ਤੇ ਆਰਾਮ ਨਾਲ। ਠੀਕ ਆ ਵੀ ਮੈਂ ਡੀਜੀਪੀ ਰੈਂਕ ਆ, ਮੇਰੇ ਤੋਂ ਗਨਮੈਨ ਹੈਗੇ ਆ, ਸਰਕਾਰੀ ਕੋਠੀ ਆ ਵੀ ਆਰਾਮ ਨਾਲ ਆਪਾਂ, ਪਰ ਇਹਨਾਂ ਨੇ ਸਮਾਜ ਦਾ ਦਰਦ ਸਮਝਿਆ। ਪਰ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਸੁਨੀਲ ਜਾਖੜ ਆ, ਉਹਨੇ ਦੇਖ ਲਓ ਵੀ ਮਾਫੀ ਜਿਹੜਾ ਸਾਫ਼ ਲਫ਼ਜ਼ਾਂ ਵਿੱਚ ਨਹੀਂ ਮੰਗੀ। ਇੱਕ ਖੇਦ ਸ਼ਬਦ ਉਹਨੇ ਜਾਣ ਜਾਣ ਕੇ ਜਿਹੜਾ ਇੱਕ ਆਡੀਓ ਉਹਦੀ ਵਾਇਰਲ ਹੋਈ ਸੀਗੀ, ਜਿਸ ਵਿੱਚ ਜਦੋਂ ਅਸੀਂ ਧਰਨੇ ਦਾ ਅਨਾਉਂਸ ਕੀਤਾ ਤੇ ਸਾਡੇ ਲੋਕ ਜਿਹੜੇ ਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕੋਈ ਮੀਡੀਆ ਬੈਠੇ ਆ, ਸਾਡੇ ਜਿਹੜੇ ਲੋਕ ਆ, ਡੀਐਸਪੀ ਆ, ਐਸਐਸਪੀ ਆ, ਆਈਜੀ ਮੇਰੇ ਇਦਾਂ ਪਿੱਛੇ ਪੈ ਗਿਆ ਵੀ ਪਤਾ ਨਹੀਂ ਕਿੱਡਾ ਵੱਡਾ ਉਹ ਨੇਤਾ ਆ, ਕਿੱਡਾ ਕੁ ਵੱਡਾ ਸਮਾਜ ਦਾ ਜਿਹੜਾ ਉਹ ਨੁਮਾਇੰਦਾ ਵੀ ਆਪਾਂ ਨੂੰ ਬਚਾਉਣ ਦੀ ਸਾਰੇ ਕੋਸ਼ਿਸ਼ ਕਰ ਰਹੇ, ਪਰ ਆਪਾਂ ਨੂੰ ਛੱਡਿਆ ਨਹੀਂ। ਜਾਣ ਬੁੱਝ ਕੇ ਉਹਨੇ ਬਨਾਰਸ ਕਾਂਸ਼ੀ ਵਿੱਚ ਜਾ ਕੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਜਿਹੜੇ ਟਰਸਟੀ ਗਏ ਸੀ ਉੱਥੇ, ਉਹਨਾਂ ਨਾਲ ਵੀ ਬਹਿਸ ਹੋਈ, ਕਿਉਂਕਿ ਉਹਨਾਂ ਨੇ ਕਿਹਾ ਵੀ ਮੈਂ ਮਾਫੀ ਨਹੀਂ ਮੰਗਣੀ, ਮੈਂ ਤਾਂ ਰੂਟੀਨ ਦੇ ਵਿੱਚ ਮੱਥਾ ਟੇਕਣ ਆਇਆ ਤੇ ਮੱਥਾ ਟੇਕ ਕੇ ਵਾਪਸ ਚੱਲ ਜਾਣਾ। ਉਹ ਲੜ ਪਿਆ ਉਹਨਾਂ ਨਾਲ, ਕਹਿੰਦਾ ਵੀ ਜੇ ਨਹੀਂ ਮਾਫੀ ਮੰਗਣੀ ਤਾਂ ਠੀਕ ਹੈ, ਸਮਾਜ ਆਪ ਹੀ ਜਵਾਬ ਦਊਗਾ, ਪਰਚਾ ਕਰੂੰਗਾ। ਫਿਰ ਵੀ ਇਹਨੇ ਬੰਦੇ ਨੇ ਜਾਤ ਪਾਤ ਨੂੰ ਉੱਪਰ ਉਜਾਗਰ ਰੱਖਿਆ। ਇਹਨੇ ਖੇਦ ਜਿਹੜਾ ਲਫ਼ਜ਼ ਆ, ਉਹ ਇੱਕ ਦੁੱਖ ਪ੍ਰਗਟਾਵਾ ਹੁੰਦਾ। ਸੋ ਡੀਜੀਪੀ ਸਾਹਿਬ ਜੀ, ਕੋਈ ਉਹਨੇ ਮਾਫੀ ਨਹੀਂ ਮੰਗੀ। ਜਿਹੜਾ ਜਾਤ ਪਾਤ ਦਾ ਕੀੜਾ ਨਾ ਜੀ, ਉਹ ਉਹਨੇ ਕੱਢਿਆ ਨਹੀਂ ਹਾਲੇ ਤੱਕ। ਪਰ ਸਭ ਤੋਂ ਮਾੜਾ ਕੰਮ ਸਾਡੇ ਪੁਲਿਸ ਕਮਿਸ਼ਨਰ ਜਲੰਧਰ ਜੀ, ਜਿਹੜਾ ਇਸ 31 ਤਰੀਕ ਨੂੰ ਰਿਟਾਇਰ ਹੋ ਰਹੇ ਆ, ਉਹਨਾਂ ਨੇ ਜਿਹੜੀ ਇੱਕ ਚੈਨਲ ਦੇ ਉੱਪਰ ਦੱਸਤਾ ਵੀ ਅਸੀਂ ਕਲੀਨ ਚਿੱਟ ਦੇ ਦਿੱਤੀ ਇਹਨੂੰ। ਦੇਖੋ, ਕਮਿਸ਼ਨਰ ਸਾਹਿਬ ਦੇ ਕੋਈ ਪਾਵਰ ਨਹੀਂ ਵੀ ਜਿਹੜਾ ਓਪਨਲੀ ਕਹਿ ਸਕਣ ਵੀ ਅਸੀਂ ਇਹਨੂੰ, ਇਹਦਾ ਕੋਈ ਆਫੈਂਸ ਨਹੀਂ ਬਣਦੀ। ਜਿਨ੍ਹਾਂ ਨੇ ਦਰਖਾਸਤਾਂ ਦਿੱਤੀਆਂ, ਉਹਦਾ ਆਧਾਰ ਨਹੀਂ। ਸਾਫ਼ ਲਫ਼ਜ਼ਾਂ ਵਿੱਚ ਸਾਡੇ ਸਮਾਜ ਨੂੰ ਉਹਨੇ ਨੀਚਾ ਦਿਖਾ ਲਿਆ। ਜਿੱਦਾਂ ਡੀਜੀਪੀ ਸਾਹਿਬ ਨੇ ਵੀ ਦੱਸਿਆ, ਏਜੰਡਾ ਇਹ ਜਿਹੜਾ ਆਪਾਂ ਪਰਚੇ ਕਰਾਉਣ ਦਾ ਪਰਚਾ, ਮੈਂ ਦੇਖੋ ਡੀਜੀਪੀ ਮੌਜੂਦਾ ਜਿਹੜੇ ਆ ਵੀਕੇ ਭਵਰਾ ਸਾਹਿਬ, ਉਹਨਾਂ ਨਾਲ ਪਤਾ ਨਹੀਂ ਕਿੰਨੀ ਵਾਰੀ ਗੱਲ ਹੋ ਗਈ। ਉਸ ਤੋਂ ਬਾਅਦ ਜਿਹੜੇ ਇੰਟੈਲੀਜੈਂਸ ਜਤਿੰਦਰ ਔਲਖ ਸਾਹਿਬ ਆ, ਉਹਨਾਂ ਨੂੰ ਵੀ ਕਿਹਾ, ਯਾਰ ਆਪਾਂ ਧਰਨੇ ਲਾਈ ਜਾਵਾਂਗੇ, ਵੀ ਪਰਚਾ ਕਰੋ, ਪਰ ਨਹੀਂ ਕੀਤਾ। ਸੋ ਇੱਥੇ ਜਿੰਨੇ ਸਾਥੀ ਬੈਠੇ, ਸਾਰਿਆਂ ਨੂੰ ਬੇਨਤੀ ਕਰਦਾ ਵੀ ਹੁਣ ਆਪਾਂ ਜਿਹੜਾ ਧਰਨਾ ਲਾਉਣਾ ਨਾ, ਇਕੱਲੇ ਇੱਕ ਜ਼ਿਲ੍ਹੇ 'ਚ ਨਹੀਂ ਲਾਉਣਾ, ਇਹ ਪੂਰੇ ਪੰਜਾਬ ਦੇ ਵਿੱਚ ਉਦੋਂ ਤੱਕ ਬੰਦ ਰੱਖਣਾ ਜਦੋਂ ਤੱਕ ਇਹ ਬੰਦੇ ਦੇ ਮਾੜੇ ਅਨਸਰ ਤੇ ਐਸਸੀ ਐਕਟ ਦਾ ਪਰਚਾ ਨਹੀਂ ਦਰਜ ਹੁੰਦਾ, ਉਹ ਤੁਰੰਤ ਜਿਹੜਾ ਉਹਦੇ ਉੱਪਰ ਅਰੈਸਟ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਨਹੀਂ ਦਿੰਦੇ। ਸੋ ਇੱਥੇ ਜਿਹੜਾ ਬੜਾ ਮੈਨੂੰ ਮਾਣ ਹੋਇਆ ਵੀ ਦੋ ਸਾਥੀ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਿਹਾ ਵੀ ਅਸੀਂ ਹੈਗੇ ਆ। ਸੋ ਮੈਂ ਮੌਜੂਦਾ ਜਿਹੜੇ ਸੀਐਮ ਸਾਹਿਬ ਆ, ਉਹਨਾਂ ਨੂੰ ਮੈਸੇਜ ਕੀਤਾ, ਉਹਨਾਂ ਦੇ ਪੀਏ ਸਾਹਿਬ ਆ ਸੁਖਬੀਰ, ਉਹਨਾਂ ਨਾਲ ਗੱਲ ਹੋਈ, ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਆ ਵੇਣੂ ਗੋਪਾਲ ਜੀ, ਮੈਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਵੀ ਕਿਹਾ ਵੀ ਗੱਲ ਕਰਦੇ ਆ, ਪਰ ਮੇਰਾ ਜਵਾਬ ਜਿਹੜਾ ਉਹਨਾਂ ਨੇ ਕਿਸੇ ਨੇ ਦਿੱਤਾ ਵੀ ਇਹ 'ਤੇ ਪਰਚਾ ਹੋਣਾ ਕਿ ਨਹੀਂ ਹੋਣਾ। ਸੋ ਇਹ ਤਾਂ ਡਰਦੇ ਆ ਵੀ ਜੇ ਅੱਜ ਇਹ ਲੀਡਰ ਮਾੜਾ ਸਮਾਜ ਪ੍ਰਤੀ ਬੋਲਿਆ, ਕੱਲ੍ਹ ਅਸੀਂ ਆਮ ਆਦਮੀ ਪਾਰਟੀ ਬੋਲ ਸਕਦੇ ਆ ਵੀ ਸਾਡੇ ਤੇ ਬਣ ਜਾਣਾ ਅਫੈਂਸ। ਦੇਖੋ, ਆਪਾਂ ਨੂੰ ਬੋਲਣ ਦੀ ਲੋੜ ਕੀ ਆ ਵੀ ਆਪਾਂ ਕਿਸੇ ਸਮਾਜ ਨੂੰ ਨੀਚਾ ਦਿਖਾਉਣਾ? ਪਰ ਤੁਹਾਡੇ ਨਾਲ ਵਾਅਦਾ ਕਰਦੇ ਆ ਵੀ ਆਪਾਂ ਰਵਿਦਾਸੀਆ ਸਮਾਜ, ਵਾਲਮੀਕ ਸਮਾਜ, ਇੱਕ ਮਾਰਸ਼ਲ ਕੌਮ ਜਾਣਦੇ ਆ ਵੀ ਜਿਹੜੇ ਇਹੀ ਸਮਾਜ ਦੇ ਉੱਪਰ ਸਾਰੇ ਭੀੜ ਪੈਂਦੀ ਤੇ ਸਮਾਜ ਇਕੱਠਾ ਹੋ ਕੇ ਲੜਾਈ ਕਰਦੇ ਪੂਰੇ ਪੰਜਾਬ ਦੇ ਵਿੱਚ।
ਸੋ ਮੈਂ ਮੌਜੂਦਾ ਜਿਹੜੇ ਸੀਐਮ ਸਾਹਿਬ ਆ, ਉਹਨਾਂ ਨੂੰ ਮੈਸੇਜ ਕੀਤਾ, ਉਹਨਾਂ ਦੇ ਪੀਏ ਸਾਹਿਬ ਆ ਸੁਖਬੀਰ, ਉਹਨਾਂ ਨਾਲ ਗੱਲ ਹੋਈ, ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਆ ਵੇਨੂ ਗੋਪਾਲ ਜੀ, ਮੈਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਵੀ ਕਿਹਾ ਵੀ ਗੱਲ ਕਰਦੇ ਆ, ਪਰ ਮੇਰਾ ਜਵਾਬ ਜਿਹੜਾ ਉਹਨਾਂ ਨੇ ਕਿਸੇ ਨੇ ਦਿੱਤਾ ਵੀ ਇਹ 'ਤੇ ਪਰਚਾ ਹੋਣਾ ਕਿ ਨਹੀਂ ਹੋਣਾ। ਸੋ ਇਹ ਤਾਂ ਡਰਦੇ ਆ ਵੀ ਜੇ ਅੱਜ ਇਹ ਲੀਡਰ ਮਾੜਾ ਸਮਾਜ ਪ੍ਰਤੀ ਬੋਲਿਆ, ਕੱਲ੍ਹ ਅਸੀਂ ਆਮ ਆਦਮੀ ਪਾਰਟੀ ਬੋਲ ਸਕਦੇ ਆ ਵੀ ਸਾਡੇ ਤੇ ਬਣ ਜਾਣਾ ਅਫੈਂਸ। ਦੇਖੋ, ਆਪਾਂ ਨੂੰ ਬੋਲਣ ਦੀ ਲੋੜ ਕੀ ਆ ਵੀ ਆਪਾਂ ਕਿਸੇ ਸਮਾਜ ਨੂੰ ਨੀਚਾ ਦਿਖਾਉਣਾ, ਪਰ ਤੁਹਾਡੇ ਨਾਲ ਵਾਅਦਾ ਕਰਦੇ ਆ ਵੀ ਆਪਾਂ ਰਵਿਦਾਸੀਆ ਸਮਾਜ, ਵਾਲਮੀਕ ਸਮਾਜ ਇੱਕ ਮਾਰਸ਼ਲ ਕੌਮ ਜਾਣਦੇ ਆ ਵੀ ਜਿਹੜੇ ਇਹੀ ਸਮਾਜ ਦੇ ਉੱਪਰ ਸਾਰੇ ਭੀੜ ਪੈਂਦੀ ਤੇ ਸਮਾਜ ਇਕੱਠਾ ਹੋ ਕੇ ਲੜਾਈ ਕਰਦੇ ਪੂਰੇ ਪੰਜਾਬ ਦੇ ਵਿੱਚ। ਸੋ ਆਪੇ ਗੁਰੂਆਂ ਦੀ ਆਪਾਂ ਸਹੁੰ ਖਾਂਦੇ ਆ ਵੀ ਜਿੰਨੇ ਚਿਰ ਤੇ ਪਰਚਾ ਨਹੀਂ ਹੁੰਦਾ, ਓਨੇ ਚਿਰ ਚੈਨ ਦੇ ਨਾਲ ਨਾ ਆਪਾਂ ਬੈਠਾਂਗੇ ਤਾਂ ਨਾ ਇਹਨੂੰ ਬੈਠਣ ਦੇਵਾਂਗੇ। ਪਰ ਕੁਝ ਕੁ ਲੋਕਾਂ ਨੇ ਇੱਕ ਵੀਡੀਓ ਦੇ ਵਾਇਰਲ ਕੀਤੀ ਆ ਵੀ ਜਿਹੜਾ ਇਹ ਜਥੇਬੰਦੀਆਂ ਆ, ਇਹਨਾਂ ਦੀ ਨਲਾਇਕੀ ਕਰਕੇ ਜਿਹੜਾ ਇਹਨੂੰ ਕਲੀਨ ਚਿੱਟ ਦੇਤੀ। ਦੇਖੋ, ਕਲੀਨ ਚਿੱਟ ਦੇਣਾ ਸਾਡੇ ਕੋਲ ਪਾਵਰ ਥੋੜ੍ਹੀ ਵੀ ਅਸੀਂ ਸਾਈਨ ਕਰਦੇ ਉਹਨੂੰ ਕਲੀਨ ਚਿੱਟ ਦੇ ਦਈਏ। ਅਸੀਂ ਇੱਕ ਦਰਖਾਸਤ ਦੱਸੀ, ਅਫੈਂਸ ਦੱਸਿਆ, ਪਰ ਪਰਚਾ ਨਹੀਂ ਕੀਤਾ ਤੇ ਦੁਬਾਰਾ ਫੇਰ ਸਾਡਾ ਰਾਈਟ ਆ ਇਹਨਾਂ ਦੇ ਪ੍ਰਤੀ। ਐਸਸੀ ਕਮਿਸ਼ਨ ਜਿਹੜੇ ਨੈਸ਼ਨਲ ਆ, ਸਾਂਪਲਾ ਸਾਹਿਬ, ਉਹਨਾਂ ਨੂੰ ਕਿਹਾ। ਸੋ ਅੱਜ ਤੁਹਾਡੇ ਵਿੱਚ ਸਾਰਿਆਂ ਨਾਲ ਵਾਅਦਾ ਕਰਕੇ ਜਾਂਦੇ ਆ ਵੀ ਜੋ ਤੁਸੀਂ ਪ੍ਰੋਗਰਾਮ ਬਣਾਓਗੇ, ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਖੜ੍ਹੇ ਆ। ਪਰ ਪ੍ਰੋਗਰਾਮ ਜਿਹੜਾ ਆ, ਆਪਾਂ ਜਲੰਧਰ ਦਾ ਬੰਦ ਕਰ ਲਿਆ ਸੀ, ਇਦਾਂ ਦਾ ਪੰਜਾਬ ਲੈਵਲ ਦਾ ਕਰੀਏ ਜਿੱਥੇ ਅਣਮਿੱਥੇ ਸਮੇਂ ਲਈ ਬੰਦ ਹੋਵੇ, ਸਾਰੇ ਸੜਕਾਂ ਦੇ ਉੱਪਰ ਆਉਣ, ਉਹਦੇ ਵਿੱਚ ਟ੍ਰੇਨਾਂ ਬੰਦ ਕਰੀਏ ਆਪਾਂ, ਹਾਈਵੇ ਬੰਦ ਕਰੀਏ, ਤਾਂ ਜੋ ਪ੍ਰੈਸ਼ਰ ਗਰੁੱਪ ਬਣਾ ਕੇ ਆਪਾਂ ਸਾਰੇ ਸਾਥੀ ਜਿਹੜੇ ਉਹਦੇ ਉੱਪਰ ਪਰਚਾ ਦਰਜ। ਜੇਕਰ ਆਪਾਂ ਪੰਜਾਬ ਬੰਦ ਨਹੀਂ ਕਰਾਂਗੇ, ਨਾ ਟ੍ਰੇਨਾਂ ਬੰਦ ਕਰਾਂਗੇ, ਨਾ ਹਾਈਵੇ ਬੰਦ ਕਰਾਂਗੇ, ਉਹਦੇ ਉੱਪਰ ਕਿਸੇ ਨੇ ਪਰਚਾ ਨਹੀਂ ਕਰਨਾ। ਇੱਕ ਪ੍ਰੈਸ਼ਰ ਗਰੁੱਪ ਦੇ ਰਾਹੀਂ ਆਪਾਂ ਇੱਥੇ ਪਰਚਾ ਕਰਾਈਏ। ਬਈ ਇੰਨੀ ਬੇਨਤੀ ਸਾਰਿਆਂ ਨੂੰ ਕਰਦਾ ਵੀ ਆਪਾਂ ਜਿੰਨੀ ਜਥੇਬੰਦੀ ਮੇਰੇ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਮੇਰੇ ਫੋਰਸ ਦੇ ਬੰਦੇ ਆ, ਆਪਾਂ ਜਦੋਂ ਤੁਸੀਂ ਕਹੋਗੇ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਨੈਸ਼ਨਲ ਹਾਈਵੇ ਬੰਦ ਕਰ ਦਾਂਗੇ, ਟ੍ਰੇਨਾਂ ਬੰਦ ਕਰ ਦਾਂਗੇ। ਬਾਕੀ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਇਹ ਮਸਲਾ ਜਿਹੜਾ ਇਹ ਸਾਰਿਆਂ ਦਾ ਸਾਂਝਾ ਆ, ਸੋ ਸਾਰਿਆਂ ਨੂੰ ਬਾਹਰ ਆਉਣਾ ਚਾਹੀਦਾ ਘਰਾਂ ਵਿੱਚੋਂ। ਜੇਕਰ ਅੱਜ ਸਾਡੇ ਸਮਾਜ ਨੂੰ ਚੈਲੰਜ ਕਰਦਾ ਤੇ ਆਪਾਂ ਸੋਚੀ ਜਾਂਦੇ ਵੀ ਇਹ ਤਾਂ ਆਪਣੇ ਕਾਂਗਰਸ ਦਾ ਮੁੱਦਾ ਯਾਰ, ਜਿਹੜੇ ਬੀਐਸਪੀ ਵਾਲੇ ਆ ਉਹ ਕਹਿੰਦੇ ਸਾਨੂੰ ਥੋੜ੍ਹਾ ਕਿਹਾ ਵੀ ਇਹ ਤਾਂ ਕਾਂਗਰਸ ਨੇ ਕਿਹਾ, ਜਿਹੜੇ ਅਕਾਲੀ ਦਲ ਆ ਸਾਨੂੰ ਨਹੀਂ ਕਿਹਾ ਕਾਂਗਰਸ ਨੂੰ। ਮੈਨੂੰ ਇਹ ਲੱਗਦਾ ਵੀ ਜਿਹੜੇ ਬਸਪਾ 'ਚ ਸ਼ਡਿਊਲ ਕਾਸਟ ਲੋਕ ਆ ਉਹ ਅਲੱਗ ਕੈਟੇਗਰੀ ਦੇ ਆ, ਜਿਹੜੇ ਕਾਂਗਰਸ 'ਚ ਸ਼ਡਿਊਲ ਕਾਸਟ ਆ ਉਹ ਅਲੱਗ ਕੈਟੇਗਰੀ ਦੇ, ਜਿਹੜੇ ਅਕਾਲੀਆਂ 'ਚ ਸਾਡੇ ਬੈਠੇ ਬੰਦੇ ਆ ਉਹ ਅਲੱਗ। ਦੇਖੋ, ਕੋਈ ਅਲੱਗ-ਅਲੱਗ ਨਹੀਂ ਵੀ ਜੇਕਰ ਕਿਸੇ ਨੂੰ ਕਹਿਤਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੜਕਾਂ ਤੇ ਆਈਏ। ਸੋ ਇੰਨੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਦਾ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ।